ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਸ਼ੁਰੂਆਤ ਦੇ ਵਿੱਚ ਹੀ ਕਹਿ ਦੇਣਾ ਚਾਹੁੰਦੇ ਹਾਂ, ਸਾਡੀ ਇਹ ਵੀਡੀਓ ਕਿਸੇ ਨੂੰ ਡਰਾਉਣ ਲਈ ਨਹੀਂ, ਇਹ ਸਿਰਫ ਜਾਣਕਾਰੀ ਵਾਸਤੇ ਸਾਂਝੀ ਕਰ ਰਹੇ ਹਾਂ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ।
ਸਿਹਤਾਂ ਲੋਟ ਨੇ ਜੀ?
ਹਾਂਜੀ ਹਾਂਜੀ।
ਸਰਪੰਚ ਸਾਹਿਬ, 5-4 ਦਿਨਾਂ ਦੇ ਮੌਸਮ ਨੂੰ ਲੈ ਕੇ ਬੜੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪੋਜੀਸ਼ਨ ਆ ਤੇ ਹੁਣ ਕੀ ਪੋਜੀਸ਼ਨ ਆ, ਦੱਸੋਗੇ ਜੀ ਕੁਛ?
ਸਰਹੱਦੀ ਜ਼ਿਲ੍ਹਿਆਂ 'ਚ ਖਾਸ ਤੌਰ ਤੇ ਜਿੱਧਰ ਹੜ੍ਹ ਆਏ ਹੋਏ ਨੇ, ਤੁਸੀਂ ਬੰਨ੍ਹ ਸਾਈਡ, ਪੌਂਗ ਡੈਮ ਸਾਈਡ, ਉਧਰ ਪੌਂਗ ਡੈਮ ਦਾ ਪਾਣੀ ਆਉਂਦਾ ਜਿਹੜੇ ਇਲਾਕਿਆਂ 'ਚ, ਉੱਥੇ ਹਾਲਤ ਚਿੰਤਾਜਨਕ ਬਣੇ ਹੋਏ ਨੇ।
ਅੱਛਾ ਜੀ।
ਲੋਕ ਆਪਣੀਆਂ ਰੇਹੜੀਆਂ ਲੈ ਕੇ, ਬਲਦ ਰੇਹੜੀਆਂ ਲੈ ਕੇ, ਮੋਟਰਸਾਈਕਲ ਰੇਹੜੀਆਂ ਲੈ ਕੇ, ਟਰਾਲੀਆਂ ਲੈ ਕੇ, ਆਪਦਾ ਸਮਾਨ ਲੈ ਕੇ ਸੁਰੱਖਿਅਤ ਥਾਵਾਂ ਵੱਲ ਭੱਜੇ ਜਾ ਰਹੇ ਨੇ। ਪਸ਼ੂ ਵੀ, ਪਸ਼ੂਆਂ ਦੇ ਪਾਣੀ ਇੱਥੇ ਤੱਕ ਆਇਆ ਹੋਇਆ, ਪਸ਼ੂ ਡੁੱਬਦਾ ਨਹੀਂ ਹੁੰਦਾ, ਆਪਾਂ ਨੂੰ ਪਤਾ ਹੈ। ਤੇ ਲੋਕ ਇੱਧਰੋਂ ਉੱਧਰੋਂ, ਉੱਧਰੋਂ ਉੱਧਰ ਭੱਜ ਰਹੇ ਨੇ, ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਹੁਣ ਸੁੱਕੇ ਰਾਸ਼ਨ ਤੇ ਪਸ਼ੂਆਂ ਦੇ ਚਾਰੇ ਦੀ ਜਿਹੜੀ ਪ੍ਰੋਬਲਮ ਆਉਣ ਲੱਗ ਪਈ, ਮੁਸ਼ਕਲ ਆ ਰਹੀ ਹੈ। ਹੁਣ ਵੈਸੇ ਆਪਣੇ ਸੀਚੇਵਾਲ ਸਾਹਿਬ ਤੇ ਮੈਂਬਰ ਰਾਜ ਸਭਾ ਹਰਭਜਨ ਸਿੰਘ, ਉਹਨਾਂ ਨੇ ਮਿੱਟੀ ਦੀਆਂ ਬੋਰੀਆਂ ਦਾ ਪ੍ਰਬੰਧ ਕੀਤਾ, ਮਿੱਟੀ ਦਾ ਤੇ ਬੋਰੀਆਂ ਦਾ, ਵੀ ਤੁਸੀਂ ਬੰਨ੍ਹ ਨੂੰ ਕਿਸੇ ਢੰਗ ਨਾਲ ਬਚਾਇਆ ਜਾਵੇ, ਕਿਉਂਕਿ ਤੁਸੀਂ ਬੰਨ੍ਹ ਤਕਰੀਬਨ 300-400 ਫੁੱਟ, 500 ਫੁੱਟ ਡੈਮੇਜ ਹੋ ਚੁੱਕਿਆ, ਜੇ ਟੁੱਟਿਆ ਨਹੀਂ ਹੈਗਾ। ਜੇ ਤੁਸੀਂ ਬੰਨ੍ਹ ਟੁੱਟਦਾ ਹੈ ਤਾਂ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ।
ਇਹ ਕਈ ਇੱਕ ਜ਼ਿਲ੍ਹਿਆਂ ਦੀ ਪ੍ਰੋਬਲਮ ਹੈ?
ਇਹ ਇੰਨਾ ਪਾਣੀ ਆਉਣ ਦਾ ਕਾਰਨ ਕੀ ਹੈ? ਇਹ ਹੈ ਵੀ ਜਦੋਂ ਹਿਮਾਚਲ 'ਚ ਲੈਂਡ ਸਲਾਈਡਿੰਗ ਹੋ ਰਹੀ ਹੈ, ਬੱਦਲ ਫਟ ਰਹੇ ਨੇ, ਉੱਥੇ ਸ਼ਿਮਲਾ ਸਾਈਡ ਜਦੋਂ ਬੱਦਲ ਫਟਦੇ ਨੇ ਤਾਂ ਉਹ ਪਾਣੀ ਸਾਰਾ ਤੁਸੀਂ ਬੰਨ੍ਹ ਵੱਲ ਆਉਂਦਾ, ਉਹਦੇ ਵੱਲ, ਪੌਂਗ ਡੈਮ ਵੱਲ ਆਉਂਦਾ। ਪੌਂਗ ਡੈਮ ਦਾ ਪਾਣੀ ਇੱਧਰ ਆਉਂਦਾ ਆਪਣੇ ਪੰਜਾਬ 'ਚ, ਤੁਸੀਂ ਬੰਨ੍ਹ ਸਾਈਡ ਉਹਦੇ ਨਾਲ ਟਕਰਾਉਂਦਾ ਆ ਕੇ। ਓਨੀ ਮੁਸ਼ਕਲ ਆਪਾਂ ਨੂੰ ਹਿਮਾਚਲ ਦੇ ਪਾਣੀ ਦੀ ਨਹੀਂ ਹੈਗੀ, ਪੰਜਾਬ ਦੇ ਪਾਣੀ ਦੀ ਨਹੀਂ ਹੈਗੀ ਜਿੰਨੀ ਹਿਮਾਚਲ ਦੇ ਪਾਣੀ ਦੀ ਹੈ। ਸੋ ਇਸ ਕਰਕੇ ਭਾਈ ਸਾਰੇ ਜਣੇ ਕਾਮਨਾ ਕਰੋ ਵੀ ਇਹ ਸਾਰੇ ਲੋਕ ਸੁਰੱਖਿਅਤ ਰਹਿਣ, ਬਚੇ ਰਹਿਣ, ਪੌਂਗ ਡੈਮ ਦੇ ਜਿਹੜਾ ਗੇਟ ਨੇ ਉਹ ਬਾਰ-ਬਾਰ ਨਾ ਖੋਲ੍ਹਣੇ ਪੈਣ, ਲੈਂਡ ਸਲਾਈਡਿੰਗ ਬੰਦ ਹੋ ਜੇ। ਪਰ ਜਿਹੜੀਆਂ ਸੋਸ਼ਲ ਮੀਡੀਆ ਦੀਆਂ ਰਿਪੋਰਟਾਂ ਜਾਂ ਟੀਵੀ ਦੀਆਂ ਰਿਪੋਰਟਾਂ ਨੇ, ਉਹ ਦੱਸਦੀਆਂ ਨੇ ਵੀ ਹਾਲਾਤ ਸੱਚੀ ਮੁੱਚੀ ਡਰਾਉਣੇ ਨੇ। ਜੇ ਕਿਸੇ ਨੂੰ ਲੱਗਦਾ ਵੀ ਇਹ ਯਾਰ ਇੱਥੇ ਬੈਠੇ ਗੱਲਾਂ ਕਰੀ ਜਾਂਦੇ ਨੇ, ਉਹ ਭਾਈ ਜਾ ਕੇ ਉੱਥੇ ਦੇਖ ਸਕਦਾ, ਨਾਲੇ ਲੋਕਾਂ ਦੀ ਹੈਲਪ ਕਰਿਓ, ਨਾਲੇ ਉੱਥੇ ਜਾ ਕੇ ਦੇਖ ਆਓ। ਇਹ ਮੰਡ ਖੇਤਰ, ਤਰਨਤਾਰਨ, ਹੁਸ਼ਿਆਰਪੁਰ ਦੇ ਜ਼ਿਲ੍ਹੇ ਨੇ ਜਿਹੜੇ, ਇਹ ਅਲਰਟ ਤੇ ਨੇ। ਸਕੂਲ ਵੀ ਅਲਰਟ ਤੇ ਨੇ, ਕਈ ਸਕੂਲ ਬੰਦ ਨੇ ਕਰਤੇ, ਕਈਆਂ ਦੇ ਬੰਦ ਹੋਣ ਦੇ ਚਾਂਸ ਨੇ ਕਿਉਂਕਿ ਪਾਣੀ ਆਈ ਜਾਂਦਾ ਹੈ। ਤੇ ਲੋਕ ਜਦੋਂ ਰਾਤਾਂ ਨੂੰ ਸੌਂਦੇ ਨੇ, ਉਹ ਇੱਕ ਇੱਕ ਜੀ ਜਾਗ ਕੇ ਰਾਖੀ ਰੱਖਦਾ ਪਿੰਡ ਦੀ ਵੀ ਯਾਰ ਹੁਣ 10 ਜਣੇ ਇੱਧਰਲੇ ਪਾਸੇ ਖੜ੍ਹ ਜਾਓ, ਹੁਣ 10 ਜਣੇ ਇੱਧਰਲੇ ਪਾਸੇ, ਵੀ ਪਾਣੀ ਤਾਂ ਨਹੀਂ ਆਉਂਦਾ, ਪਾਣੀ ਨਾ ਆ ਜੇ, ਕਿਉਂਕਿ ਇਹ ਪਿਛਲੇ ਸਾਲਾਂ 'ਚ ਵੀ ਇਹੀ ਹਾਲਾਤਾਂ ਨੇ, ਕੋਈ ਐਤਕੀ ਨਹੀਂ ਹੈਗੀਆਂ।
ਵੀ ਰਾਤ ਨੂੰ ਪਾਣੀ ਨਾ ਆ ਜਾਏ।
ਪਤਾ ਨਹੀਂ ਸਾਡੀਆਂ ਸਰਕਾਰਾਂ ਕਦੋਂ ਜਾਗਣਗੀਆਂ। ਪਿਛਲੇ ਸਾਲ ਵੀ ਆਏ ਸੀ, ਉਦੋਂ ਪਿਛਲੇ ਸਾਲ ਵੀ ਆਏ ਸੀ, ਤੇ ਪਿਛਲੇ ਸਾਲ ਤਾਂ ਮੁਰਗੀਆਂ ਦਾ ਮੁਆਵਜ਼ਾ ਵੀ ਦਿੱਤਾ ਸੀ, ਬੱਕਰੀਆਂ ਦਾ ਮੁਆਵਜ਼ਾ ਵੀ ਦਿੱਤਾ ਸੀ। ਉਹੀ ਇਲਾਕਾ ਹੋਣਾ ਹੈ ਜਿੱਥੇ ਫੇਰ ਪਾਣੀ ਮਾਰ ਕਰ ਰਿਹਾ ਹੈ। ਵੀ ਆਪਾਂ ਸਾਰੇ ਕਾਮਨਾ ਕਰੋ ਵੀ ਯਾਰ ਇਹ ਪਾਣੀ ਕਿਸੇ ਦਾ ਬਾਲ ਬੱਚਾ, ਕਿਸੇ ਦਾ ਜੀ ਨਾ ਗਵਾਵੇ, ਤੰਦਰੁਸਤ ਰਹਿਣ ਸਾਰੇ।
ਇੱਕ ਸਰਪੰਚ ਸਾਹਿਬ, ਪਿਛਲੇ ਸਾਲ ਦੀ ਗੱਲ ਆ, ਤੁਹਾਡੀ ਗੱਲ ਤੋਂ ਗੱਲ ਯਾਦ ਆ ਗਈ, ਜਦੋਂ ਮੁਰਗੀਆਂ ਦੇ ਮੁਆਵਜ਼ੇ ਦਾ ਮੁਆਇਨਾ ਕਰਨ ਆਏ ਨੇ ਮਹਾਰਾਜ ਸਾਹਿਬ, ਉਦੋਂ ਬੜਾ ਚਿੱਕੜ ਦੇ ਵਿੱਚ ਵੀ ਵੜ ਕੇ ਦਿਖਾ ਕੇ ਗਏ, ਮੁਆਵਜ਼ਾ ਤਾਂ ਕਹਿੰਦੇ ਕਿਸੇ ਨੂੰ ਨਹੀਂ ਮਿਲਿਆ। ਐਤਕੀ ਫਿਰ ਮਾਲਵੇ ਨੂੰ ਇੱਧਰੋਂ ਤਾਂ ਨਹੀਂ ਕੋਈ ਖਤਰਾ ਜੀ ਘੱਗਰ ਕਣੀਆਂ?
ਘੱਗਰ 'ਚ ਪਾਣੀ ਦਾ ਫਲੋ ਬਹੁਤ ਹੈ, ਪਰ ਹਜੇ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਅਲਰਟ ਤੇ ਹੈ। ਘੱਗਰ ਨੂੰ ਪਾਣੀ ਦਾ ਵਹਾਅ ਤੇਜ਼ ਹੋ ਗਿਆ, ਪਰ ਅਜੇ ਉੱਧਰ ਆ, ਉਹਨਾਂ 5-6 ਡਿਸਟ੍ਰਿਕਾਂ 'ਚ ਉੱਧਰ ਹੀ ਚੱਲ ਰਿਹਾ ਹੈ, ਤੁਸੀਂ ਵਨ ਸਾਈਡ।
ਮਤਲਬ ਆਉਣ ਵਾਲੇ ਦਿਨਾਂ 'ਚ ਮਾਮਲਾ ਵੱਧ ਸਕਦਾ?
ਹਾਂ, ਜੇ ਮੌਸਮ ਖਰਾਬ ਰਹਿੰਦਾ ਪਹਾੜਾਂ ਤੇ, ਖਾਸ ਤੌਰ ਤੇ ਪਹਾੜਾਂ ਦਾ ਮੌਸਮ ਖਰਾਬ ਰਹਿੰਦਾ, ਤਾਂ ਪੰਜਾਬ ਦੇ ਉਹ ਇਲਾਕਿਆਂ 'ਚ ਤਾਂ ਹੜ੍ਹ ਹੋਰ ਨੁਕਸਾਨ ਕਰਨਗੇ, ਹੋਰ ਵੱਧ ਚੜ੍ਹ ਕੇ ਆਉਣਗੇ। ਜੇ ਉਧਰ ਪਹਾੜਾਂ 'ਚ ਹੀ ਠੀਕ ਹੋ ਜੇ ਤਾਂ ਸਾਰੀ ਜਨਤਾ, ਸਾਰੇ ਲੋਕ ਸੁਖੀ ਵਸਣ।
ਠੀਕ ਹੈ ਜੀ ਸਰਪੰਚ ਸਾਹਿਬ, ਤੁਸੀਂ ਨੇ ਸਾਨੂੰ ਜਾਣਕਾਰੀ ਦਿੱਤੀ, ਧੰਨਵਾਦ ਜੀ, ਸ਼ੁਕਰੀਆ।
ਠੀਕ ਹੈ ਜੀ।